Dada ji diyan batan।
ਪੁੱਤਰ ਜੀ, ਪੜ੍ਹ ਰਹੇ ਹੋ?
ਹਾਂਜੀ ਦਾਦਾ ਜੀ, ਅਸੀਂ ਪੜ੍ਹ ਤਾਂ ਰਹੇ ਸੀ, ਪਰ ਤੁਹਾਨੂੰ ਉਡੀਕਦੇ ਵੀ ਪਏ ਸੀ।
ਅੱਛਾ ਪੁੱਤਰ ਜੀ, ਦੱਸੋ ਭਲਾ ਕਿਉਂ ਉਡੀਕ ਹੋ ਰਹੀ ਸੀ?
ਦਾਦਾ ਜੀ, ਅਸੀਂ ਪੜ੍ਹਿਆ ਸੀ ਕਿ ਰਾਜਾ ਸ਼ਿਵਨਾਭ Guru Nanak Dev Ji ਦੇ ਸੱਚੇ ਸਿੱਖ ਸਨ, ਪਰ ਕਿਵੇਂ ਇਹ ਪਤਾ ਨਹੀਂ ਲੱਗਿਆ।
ਪੁੱਤਰ ਜੀ, ਮੈਂ ਤੁਹਾਨੂੰ ਰਾਜਾ ਸ਼ਿਵਨਾਭ ਦੀ ਸਾਖੀ ਸੁਣਾ ਦਿੰਦਾ ਹਾਂ।
ਹਾਂਜੀ ਹਾਂਜੀ ਦਾਦਾ ਜੀ।
ਹਾਂਜੀ ਹਾਂਜੀ ਦਾਦਾ ਜੀ।
ਪੁੱਤਰ ਜੀ, Guru Nanak Dev Ji ਜਦੋਂ ਸੱਚ ਅਤੇ ਧਰਮ ਦਾ ਪ੍ਰਚਾਰ ਕਰਦੇ ਹੋਏ ਸੰਗਲਾਦੀਪ ਪਹੁੰਚੇ ਤਾਂ ਇੱਥੋਂ ਦਾ ਰਾਜਾ ਸ਼ਿਵਨਾਭ ਪਹਿਲਾਂ ਤੋਂ ਹੀ ਲਾਹੌਰ ਨਿਵਾਸੀ ਗੁਰੂ ਜੀ ਦੇ ਪਿਆਰੇ ਸਿੱਖ ਭਾਈ ਮਨਸੁਖ ਜੀ ਦੀ ਸੰਗਤ ਸਦਕਾ ਲਿਆਂਦਾ ਸਿੱਖ ਬਣਿਆ ਹੋਇਆ ਸੀ, ਜੋ ਕਿ ਆਪਣੇ ਵਪਾਰ ਦੇ ਸੰਬੰਧ ਵਿੱਚ ਉੱਥੇ ਜਾਂਦਾ ਰਹਿੰਦਾ ਸੀ।
ਅੱਛਾ ਦਾਦਾ ਜੀ।
ਪੁੱਤਰ ਜੀ, ਰਾਜਾ ਸ਼ਿਵਨਾਭ ਪਹਿਲਾਂ ਭਗਤ ਸੀ, ਪਰ ਜਦੋਂ ਉਸਨੇ ਭਾਈ ਮਨਸੁਖ ਜੀ ਤੋਂ ਗੁਰੂ ਜੀ ਦੇ ਉਪਦੇਸ਼ ਅਤੇ ਸ਼ੋਭਾ ਸੁਣੀ ਤਾਂ ਉਹ ਮਨ ਹੀ ਮਨ ਗੁਰੂ ਜੀ ਦਾ ਸ਼ਰਧਾਲੂ ਬਣ ਗਿਆ। ਜਦੋਂ ਉਸਨੇ ਭਾਈ ਮਨਸੁਖ ਜੀ ਦੇ ਨਾਲ ਜਾ ਕੇ ਗੁਰੂ ਜੀ ਦੇ ਦਰਸ਼ਨ ਕਰਨ ਦੀ ਇੱਛਾ ਪ੍ਰਗਟ ਕੀਤੀ ਤਾਂ ਭਾਈ ਮਨਸੁਖ ਜੀ ਨੇ ਉਸ ਨੂੰ ਕਿਹਾ ਕਿ ਉਹ ਇੱਥੇ ਆਪਣੇ ਰਾਜ ਭਾਗ ਵਿੱਚ ਰਹਿੰਦਾ ਹੋਇਆ ਲੁਕਾਈ ਦੀ ਸੇਵਾ ਤੇ ਪਰਮਾਤਮਾ ਦਾ ਨਾਮ ਸਿਮਰਨ ਕਰੇ ਅਤੇ ਗੁਰੂ ਜੀ ਨੂੰ ਪ੍ਰੇਮ ਕਰਦਾ ਹੋਇਆ ਉਹਨਾਂ ਦੇ ਦਰਸ਼ਨਾਂ ਲਈ ਅਰਦਾਸ ਬੇਨਤੀ ਕਰਦਾ ਰਹੇ। ਜੇਕਰ ਉਸ ਦਾ ਪ੍ਰੇਮ ਸੱਚਾ ਹੋਇਆ ਤਾਂ ਗੁਰੂ ਜੀ ਆਪ ਆ ਕੇ ਉਸ ਨੂੰ ਦਰਸ਼ਨ ਦੇ ਕੇ ਨਦਰੋ ਨਦਰੀ ਨਿਹਾਲ ਕਰਨਗੇ।
ਦਾਦਾ ਜੀ, ਰਾਜੇ ਨੂੰ ਗੁਰੂ ਜੀ ਦਰਸ਼ਨ ਦੇਣ ਆਏ ਫਿਰ?
ਭਲਿਓ ਬੱਚਿਓ, ਅੱਗੇ ਸੁਣੋ, ਜਵਾਬ ਆਪ ਹੀ ਮਿਲ ਜਾਵੇਗਾ। ਭਾਈ ਮਨਸੁਖ ਜੀ ਦੇ ਬਚਨਾਂ ਅਨੁਸਾਰ ਰਾਜੇ ਨੇ ਪਰਮਾਤਮਾ ਦਾ ਨਾਮ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਉਹ ਹਰ ਵੇਲੇ ਗੁਰੂ ਜੀ ਨੂੰ ਦਰਸ਼ਨ ਦੇਣ ਲਈ ਬੇਨਤੀਆਂ ਕਰਦਾ ਰਹਿੰਦਾ। ਇਹ ਦੇਖ ਕੇ ਅਨੇਕਾਂ ਪਖੰਡੀ ਸਾਧੂ ਸੰਤ ਆਪਣੇ ਆਪ ਨੂੰ ਗੁਰੂ ਨਾਨਕ ਕਹਾਉਂਦੇ ਹੋਏ ਰਾਜੇ ਨੂੰ ਆਪਣਾ ਚੇਲਾ ਬਣਾਉਣ ਲਈ ਉੱਥੇ ਪਹੁੰਚਣੇ ਸ਼ੁਰੂ ਹੋ ਗਏ। ਬੱਚਿਓ, ਪਰ ਜਦੋਂ ਰਾਜੇ ਨੂੰ ਉਹਨਾਂ ਪਖੰਡੀ ਸਾਧੂਆਂ ਵਿੱਚ ਭਾਈ ਮਨਸੁਖ ਜੀ ਦੁਆਰਾ ਦੱਸੇ ਹੋਏ Guru Nanak Dev Ji ਵਾਲੇ ਇਲਾਹੀ ਗੁਣ ਨਜ਼ਰ ਨਾ ਆਉਂਦੇ ਤਾਂ ਉਹ ਉਹਨਾਂ ਦੇ ਪਖੰਡ ਨੂੰ ਜਾਣ ਜਾਂਦਾ।
ਦਾਦਾ ਜੀ, ਕੀ ਇਹ ਰਾਜੇ ਦਾ ਗੁਰੂ ਜੀ ਪ੍ਰਤੀ ਪ੍ਰੇਮ ਸੀ?
ਹਾਂਜੀ, ਬਿਲਕੁਲ ਪੁੱਤਰ ਜੀ। ਰਾਜੇ ਨੇ ਪਖੰਡੀ ਸਾਧੂ ਸੰਤਾਂ ਦੀ ਲੁੱਟ ਤੋਂ ਬਚਣ ਲਈ ਸੁੰਦਰ ਇਸਤਰੀਆਂ ਦੇ ਕਾਮ ਜਾਲ ਅਤੇ ਕੀਮਤੀ ਪਕਵਾਨ ਆਦਿ ਭੇਜ ਕੇ ਆਉਣ ਵਾਲੇ ਹਰੇਕ ਸਾਧੂ ਸੰਤ ਦੀ ਪ੍ਰੀਖਿਆ ਲੈਣੀ ਸ਼ੁਰੂ ਕਰ ਦਿੱਤੀ। <laughs> ਅਤੇ ਬੱਚਿਓ, ਜੋ ਕਿ ਉਹਨਾਂ ਸੁੰਦਰ ਇਸਤਰੀਆਂ ਦੇ ਕਾਮ ਜਾਲ ਅਤੇ ਖਾਣ ਪੀਣ ਦੇ ਸਵਾਦਾਂ ਵਿੱਚ ਫਸ ਕੇ ਡੋਲ ਜਾਂਦੇ ਤੇ ਫਿਰ ਰਾਜੇ ਦੁਆਰਾ ਉਹਨਾਂ ਨੂੰ ਬੰਦੀ ਬਣਾ ਲਿਆ ਜਾਂਦਾ।
ਦਾਦਾ ਜੀ, ਫਿਰ ਗੁਰੂ ਜੀ ਰਾਜੇ ਕੋਲ ਕਦੋਂ ਆਏ?
ਪੁੱਤਰ ਜੀ, ਰਾਜੇ ਦੀ ਸ਼ਰਧਾ ਭਾਵਨਾ ਸਦਕਾ ਗੁਰੂ ਜੀ ਮੰਗਲਦੀਪ ਆਣ ਪਹੁੰਚੇ ਤੇ ਸਿੱਧਾ ਰਾਜੇ ਦੇ ਬਾਗ ਵਿੱਚ ਆ ਬਿਰਾਜੇ। ਗੁਰੂ ਜੀ ਦੇ ਪਾਵਨ ਚਰਨਾਂ ਦੀ ਛੋਹ ਨਾਲ ਚਿਰਾਂ ਤੋਂ ਸੁੱਕਿਆ ਹੋਇਆ ਬਾਗ ਹਰਿਆ ਭਰਿਆ ਹੋ ਗਿਆ। ਜਦੋਂ ਰਾਜੇ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਜਾਣ ਗਿਆ ਕਿ ਜ਼ਰੂਰ ਇਹ Guru Nanak Dev Ji ਹੋਣਗੇ। ਪਰ ਬੱਚਿਓ, ਫੇਰ ਵੀ ਉਸਨੇ ਪਰਖ ਲਈ ਸੁੰਦਰ ਇਸਤਰੀਆਂ ਅਤੇ ਕੀਮਤੀ ਪਕਵਾਨ ਭੇਜੇ।
ਹੈ ਦਾਦਾ ਜੀ, ਫਿਰ ਕੀ ਹੋਇਆ?
ਪੁੱਤਰ ਜੀ, ਹੋਣਾ ਕੀ ਸੀ, ਜਦੋਂ ਉਹ ਇਸਤਰੀਆਂ ਗੁਰੂ ਜੀ ਨੂੰ ਭਰਮਾਉਣ ਲਈ ਹਾਵ ਭਾਵ ਕਰਨ ਲੱਗੀਆਂ ਤਾਂ ਗੁਰੂ ਜੀ ਨੇ ਫਰਮਾਇਆ, ਗਾਛੋ ਪੁੱਤਰੀ ਰਾਜਕੁਆਰ, ਨਾਮ ਭਣ ਸੱਚ ਦੋਤ ਸਵਾਰ। ਭਾਵ ਕਿ ਹੇ ਰਾਜ ਕੰਨਿਆ, ਮੇਰੀ ਧੀਏ, ਤੂੰ ਇੱਥੋਂ ਚਲੀ ਜਾ ਅਤੇ ਆਪਣੇ ਦਿਨਾਂ ਨੂੰ ਸਵਾਰਨ ਲਈ ਸੱਚੇ ਨਾਮ ਦਾ ਉਚਾਰਨ ਕਰ। ਬੱਚਿਓ, ਜਦੋਂ ਗੁਰੂ ਜੀ ਨੇ ਇਹ ਤੁਕ ਉਚਾਰਨ ਕੀਤੀ ਤਾਂ ਉਹਨਾਂ ਦੀ ਹੈਰਾਨੀ ਦੀ ਕੋਈ ਹੱਦ ਨਾ ਰਹੀ ਤੇ ਮੋਹਣ ਆਈਆਂ ਤੇ ਖੁਦ ਮੋਹੀਆਂ ਗਈਆਂ। ਗੁਰੂ ਜੀ ਨੇ ਉਹਨਾਂ ਨੂੰ ਇਸ ਤਰ੍ਹਾਂ ਦੇ ਕਰਮ ਛੱਡ ਕੇ ਨਾਮ ਸਿਮਰਨ ਅਤੇ ਸ਼ੁਭ ਕਰਮ ਕਰਨ ਦਾ ਉਪਦੇਸ਼ ਦਿੱਤਾ।
ਦਾਦਾ ਜੀ, ਰਾਜੇ ਨੂੰ ਫਿਰ ਗੁਰੂ ਜੀ ਕਦੋਂ ਮਿਲੇ?
ਸੁਣਾਉਂਦਾ ਹਾਂ ਅੱਗੇ ਪੁੱਤਰ ਜੀ। ਗੁਰੂ ਜੀ ਦੇ ਪ੍ਰੇਮ ਰੰਗਿਆਂ ਉਹਨਾਂ ਇਸਤਰੀਆਂ ਨੇ ਜਾ ਕੇ ਰਾਜੇ ਨੂੰ ਕਿਹਾ, ਹੇ ਰਾਜਨ, ਜਿਸ ਗੁਰੂ ਨਾਨਕ ਦੀ ਤੈਨੂੰ ਉਡੀਕ ਸੀ, ਨਿਰੰਕਾਰ ਦਾ ਰੂਪ ਉਹ ਗੁਰੂ ਆ ਗਿਆ ਹੈ ਤੇ ਉਸ ਦੀ ਚਰਨ ਛੋਹ ਨਾਲ ਤੇਰਾ ਸੁੱਕਾ ਬਾਗ ਵੀ ਹਰਿਆ ਭਰਿਆ ਹੋ ਗਿਆ ਹੈ। ਬੱਚਿਓ, ਇਹ ਸੁਣ ਕੇ ਪ੍ਰੇਮ ਦਾ ਮਾਰਿਆ ਰਾਜਾ ਉੱਠ ਨੱਠਿਆ। ਨਾ ਘੋੜਾ, ਨਾ ਪਾਲਕੀ, ਨਾ ਰਾਜ ਦਾ ਖਿਆਲ, ਬਸ ਵਾਹੋ ਦਾਹੀ ਨੱਸਿਆ ਜਾ ਰਿਹਾ ਸੀ। ਉਸਨੇ ਪ੍ਰੇਮ ਨਾਲ Guru Nanak Dev Ji ਦੇ ਚਰਨਾਂ ਤੇ ਮੱਥਾ ਟੇਕਿਆ ਤੇ ਵੈਰਾਗ ਵਿੱਚ ਆ ਕੇ ਹੰਝੂਆਂ ਨਾਲ ਗੁਰੂ ਪਾਤਸ਼ਾਹ ਜੀ ਦੇ ਚਰਨ ਧੋ ਦਿੱਤੇ।
ਦਾਦਾ ਜੀ, ਦਾਦਾ ਜੀ, ਰਾਜਾ ਤਾਂ ਗੁਰੂ ਜੀ ਨੂੰ ਮਿਲਣ ਵਾਸਤੇ ਬਹੁਤ ਤਰਸ ਗਿਆ ਸੀ।
ਇਸ ਕਰਕੇ ਹੀ ਗੁਰੂ ਜੀ ਆਪ ਰਾਜੇ ਨੂੰ ਦਰਸ਼ਨ ਦੇਣ ਲਈ ਆਏ ਸਨ।
ਅਤੇ ਉਸਨੇ ਬੜੇ ਪ੍ਰੇਮ ਸਤਿਕਾਰ ਨਾਲ ਗੁਰੂ ਜੀ ਦਾ ਉਤਾਰਾ ਆਪਣੇ ਮਹਿਲਾਂ ਵਿੱਚ ਕਰਵਾਇਆ ਤੇ ਬੜੇ ਉਤਸ਼ਾਹ ਨਾਲ ਆਪਣੇ ਹੱਥੀਂ ਉਹਨਾਂ ਦੀ ਸੇਵਾ ਕਰਦਾ ਰਿਹਾ। ਗੁਰੂ ਜੀ ਨੇ ਉਸ ਨੂੰ ਚੰਗਾ ਰਾਜ ਕਮਾਉਣ ਅਤੇ ਮਨੁੱਖਤਾ ਦੀ ਸੇਵਾ ਕਰਨ ਦਾ ਉਪਦੇਸ਼ ਦੇ ਕੇ ਸੱਚ ਦੇ ਮਾਰਗ ਤੇ ਤੋਰਿਆ।
ਦਾਦਾ ਜੀ, ਫਿਰ ਗੁਰੂ ਜੀ ਉਸ ਸਥਾਨ ਤੋਂ ਚਲੇ ਗਏ?
ਪੁੱਤਰ ਜੀ, ਗੁਰੂ ਜੀ ਨੇ ਰਾਜੇ ਸ਼ਿਵਨਾਭ ਨੂੰ ਉੱਥੇ ਇੱਕ ਧਰਮਸ਼ਾਲਾ ਬਣਾ ਕੇ ਸੱਚ ਧਰਮ ਦਾ ਪ੍ਰਚਾਰ ਪ੍ਰਸਾਰ ਕਰਨ ਲਈ ਕਿਹਾ। ਇਸ ਤਰ੍ਹਾਂ ਰਾਜੇ ਨੂੰ ਉੱਥੋਂ ਦਾ ਪ੍ਰਚਾਰਕ ਥਾਪ ਕੇ ਗੁਰੂ ਜੀ ਉੱਥੋਂ ਵਿਦਾ ਹੋਏ। ਪੁੱਤਰ ਜੀ, ਇਹ ਸਾਖੀ ਸੀ ਰਾਜੇ ਸ਼ਿਵਨਾਭ ਦੀ। ਆਓ ਬੱਚਿਓ।
ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ, ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਆਪ ਹੀ ਆ ਕੇ ਦਿੱਤਾ ਦੀਦਾਰ, ਆਪ ਹੀ ਆ ਕੇ ਦਿੱਤਾ ਦੀਦਾਰ। ਗੁਰੂ ਜੀ ਦੀ ਮਹਿਮਾ ਅਪਰੰਪਾਰ। ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ, ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ। ਸੱਚ ਧਰਮ ਦਾ ਕੀਤਾ ਪ੍ਰਸਾਰ, ਸੱਚ ਧਰਮ ਦਾ ਕੀਤਾ ਪ੍ਰਸਾਰ। ਸਭ ਭਗਤਾਂ ਦਾ ਹੋਇਆ ਉਧਾਰ। ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ, ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਸੁਣੀ ਪੁਕਾਰ, ਸੁਣੀ ਪੁਕਾਰ। ਸੁਣੀ ਪੁਕਾਰ, ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਰਾਜੇ ਸ਼ਿਵਨਾਭ ਦੀ ਸੁਣੀ ਪੁਕਾਰ। ਸੁਣੀ ਪੁਕਾਰ, ਸੁਣੀ ਪੁਕਾਰ।
ਅੱਛਾ ਪਿਆਰੇ ਬੱਚਿਓ, ਇਹ ਦੱਸੋ, ਰਾਜਾ ਸ਼ਿਵਨਾਭ ਕਿੱਥੋਂ ਦਾ ਰਾਜਾ ਸੀ? ਕਿਸਨੇ ਪ੍ਰਮਾਤਮਾ ਦਾ ਨਾਮ ਸਿਮਰਨ ਸ਼ੁਰੂ ਕਰ ਦਿੱਤਾ? ਪਰਖ ਲਈ ਸੁੰਦਰ ਇਸਤਰੀਆਂ ਅਤੇ ਕੀਮਤੀ ਪਕਵਾਨ ਕਿਸਨੇ ਭੇਜੇ? ਪਿਆਰੇ ਬੱਚਿਓ, ਇਸ QR code ਨੂੰ ਸਕੈਨ ਕਰਕੇ ਜਾਂ ਡਿਸਕ੍ਰਿਪਸ਼ਨ ਵਿੱਚ ਦਿੱਤੇ ਲਿੰਕ ਤੇ ਕਲਿੱਕ ਕਰਕੇ ਇਹਨਾਂ ਪ੍ਰਸ਼ਨਾਂ ਦੇ ਜੋ ਸਹੀ ਉੱਤਰ ਦੇਵੇਗਾ, ਲੱਕੀ ਡਰਾਅ ਰਾਹੀਂ ਚੋਣ ਕਰਕੇ ਉਸ ਨੂੰ ਇਨਾਮ ਦਿੱਤਾ ਜਾਵੇਗਾ।
ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਇਸ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰੋ ਤੇ ਦਾਦਾ ਜੀ ਦੀਆਂ ਹੋਰ ਵੀਡੀਓਜ਼ ਵੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ।